ਆਹ ਸਾਰੇ ਵਕੀਲ ਖੜੇ ਨੇ ਜੀ ਇੱਥੇ, ਤੇ ਆਹ ਦੇਖੋ, ਆਹ ਪਰੋਸਿਆ ਜਾ ਰਿਹਾ ਸੀ। ਆਹ ਸ਼ਾਮ ਨੂੰ ਇੱਥੇ ਆਪਣੇ ਵਕੀਲ ਭਰਾਵਾਂ ਨੂੰ ਸਲਾਦ ਬਣਾ ਕੇ ਪਰੋਸੀ ਜਾਂਦੀ ਹੈ।
ਆਉਂਦੀ ਆ, ਇਹ ਟ੍ਰੇਸ ਕੀਤੀ ਹੈ, ਕਿੱਥੋਂ ਆ ਰਹੀ ਹੈ?
ਇੱਕ ਮਿੰਟ, ਬਾਅਦ ਚੋਂ ਕਰਦੇ ਆ। ਆਹ ਤੇਲ ਦੇਖੋ ਜੀ, ਆਹ ਤੇਲ ਦੀ ਕੰਡੀਸ਼ਨ ਹੈ ਕਿ ਕਿਹੜੇ ਸੰਨ 47 ਦਾ ਇਹ ਕਾਲਾ ਤੇਲ, ਇਹੀ ਉਹ ਵਰਤਦਾ ਜਾ ਰਿਹਾ। ਆਹ ਦੇਖੋ, ਇਹਦੇ ਚ ਸਟੋਰ ਕਰਕੇ ਰੱਖਦਾ, ਮਹੀਨਾ ਮਹੀਨਾ ਇਹਦੇ ਚੋਂ ਹੀ ਇਹ ਤੇਲ ਚੱਲਦਾ, ਇਹਦੇ ਚ ਸਟੋਰ ਹੁੰਦਾ ਤੇ ਇਹਦੇ ਚ ਵਰਤਿਆ ਜਾਂਦਾ ਹੈ। ਇਹ ਪਕੌੜੇ, ਇਸ ਤੇਲ ਦੇ ਪਕੌੜੇ। ਆਹ ਟਮਾਟਰਾਂ ਤੇ ਨਿਗਾਹ ਮਾਰੀ ਜਾਵੇ, ਟਮਾਟਰ ਦੇਖੋ ਕਿੰਨੇ ਗਲੇ ਹੋਏ ਨੇ, ਕਿੰਨੇ ਬੁਰੇ ਹਾਲਾਤ 'ਚ ਨੇ।
ਹੈਗੀ ਆ ਤਾਜ਼ੀ ਹੋਈ ਆ,
ਤਾਜ਼ੀ ਉੱਲੀ।
ਇਹ ਤਾਜ਼ੀ ਉੱਲੀ ਲੱਗੀ ਹੋਈ ਹੈ।
ਆ ਲੈ, ਉੱਲੀ ਲੱਗੀ ਹੋਈ।
ਰਾਜਮਾ ਦਿਖਾਓ, ਰਾਜਮਾ ਵਾਲਾ ਡੱਬਾ ਦਿਖਾਓ।
ਆਹ ਘਿਓ ਨੂੰ ਉੱਲੀ ਲੱਗੀ ਪਈ ਆ, ਦੇਖੋ ਘਿਓ ਦੇ ਹਾਲਾਤ। ਆਹ ਘਿਓ ਇੱਥੇ ਵਕੀਲਾਂ ਨੂੰ ਪਰੋਸਿਆ ਜਾ ਰਿਹਾ ਸੀ, ਉੱਲੀ ਲੱਗੀ ਬਕਾਇਦੇ। ਐਕਸਪਾਇਰੀ ਡੇਟ ਦੇ ਟੋਸਟ ਤੇ ਬ੍ਰੈਡ ਆਹ ਵਰਤੇ ਜਾਂਦੇ ਨੇ।
ਆਹ ਉੱਲੀ ਲੱਗੀ ਹੋਈ ਆ।
ਆਹ ਦੇਖੋ, ਆਹ ਉੱਲੀ ਲੱਗੀ ਹੋਈ ਹੈ। ਠੀਕ ਆ, ਅੰਦਰ ਲੈ ਕੇ ਚੱਲਦਾ ਜੀ ਤੁਹਾਨੂੰ। ਅੰਦਰ ਇੱਥੇ ਬਾਥਰੂਮ ਦੇ ਵਿੱਚ ਉਹ ਸੀਟਸ ਨੇ ਜੀ, ਦੇਖੋ ਸ਼ੂ ਪੌਟਸ ਨੇ, ਤੇ ਆਹ ਤੁਹਾਡੇ ਪਕੌੜੇ ਪਏ ਨੇ, ਆਹ ਤੁਹਾਡੀਆਂ ਸਬਜ਼ੀਆਂ ਪਈਆਂ ਨੇ। ਠੀਕ ਹੈ ਜੀ, ਆਹ ਦੇਖ ਲਓ, ਇਹ ਸਾਰਾ ਨਾਲੇ ਹੀ ਪਿਸ਼ਾਬ ਕਰੀ ਜਾਂਦੇ ਨੇ, ਨਾਲੇ ਵਕੀਲਾਂ ਨੂੰ ਆਹ ਸਮਾਨ ਖਵਾ ਰਹੇ ਨੇ।
ਉਹਦੀ ਡੇਟ ਐਕਸਪਾਇਰ ਹੋਈ ਹੋਈ ਘਿਓ ਦੀ।
ਹੈ ਜੋ ਤੇ ਇੱਥੇ ਆਹ ਸਟੋਰ ਰੂਮ ਸੀਗਾ, ਸਮਾਨ ਵਿੱਚੋਂ ਬਾਹਰ ਕੱਢਿਆ। ਆਹ ਬੁਰੇ ਹਾਲਾਤ ਦੇ ਵਿੱਚ ਆਹ ਸਟੋਰ ਰੂਮ ਹੈ ਜੀ। ਇਹ ਬਾਥਰੂਮ ਹੈ, ਐਕਚੁਅਲ ਚ ਕੋਰਟ ਕੰਪਲੈਕਸ ਦੇ ਬਾਥਰੂਮ ਨੇ ਇਹ, ਜਿਨ੍ਹਾਂ ਨੂੰ ਕਨਵਰਟ ਕਰਕੇ ਇਹ ਬਣਾਇਆ ਗਿਆ, ਇਹਨਾਂ ਨੇ ਆਪਣਾ ਸਟੋਰ ਰੂਮ ਬਣਾਇਆ। ਐਨਕਰੋਚਮੈਂਟ ਹੈ ਇਹ। ਪਬਲਿਕ ਟਾਇਲਟਸ ਨੇ, ਪਬਲਿਕ ਟਾਇਲਟਸ। ਇੱਕ ਪਾਸੇ ਅਸੀਂ ਸਵੱਛ ਭਾਰਤ ਦੀ ਗੱਲ ਕਰਦੇ ਹਾਂ, ਇੱਕ ਪਾਸੇ ਪਬਲਿਕ ਟਾਇਲਟਸ ਨੂੰ ਇਦਾਂ ਧੱਕਾ ਕਰਦੇ ਹਾਂ, ਉਹ ਵੀ ਕਚਹਿਰੀ ਦੇ ਵਿੱਚ। ਹੈਂ? ਆਹ ਦੇਖੋ, ਐਕਸਪਾਇਰ ਡੇਟ ਤੇਲ ਨੇ ਜੀ, ਇਹ 2016 ਚ ਐਕਸਪਾਇਰ ਕਰ ਗਿਆ।
ਹਾਂ, 6 ਮਹੀਨੇ ਦੇ ਅੰਦਰ, 6 ਮਹੀਨੇ ਦੇ ਅੰਦਰ ਵਰਤਣਾ ਹੁੰਦਾ। ਆ ਲਿਖਿਆ।
ਆਹ ਬ੍ਰੈਡ ਹੈ ਜੀ, ਆਹ ਬ੍ਰੈਡ ਦੇਖ ਲਓ, ਉੱਲੀ ਲੱਗੀ ਨਜ਼ਰ ਆਉਂਦੀ ਹੈ।
ਤਿੰਨ ਪੰਜ ਆਏ ਤਾਂ ਬਾਈ, ਪੰਜ ਪੰਜ ਹੀ।
ਆਹ ਵੀ ਖੋਲ ਕੇ ਫੜ ਲਿਓ। ਆਹ ਦੇਖੋ, ਆਹ ਬ੍ਰੈਡ ਹੈ, ਇਹ ਹਰਾ ਹਰਾ, ਮੈਨੂੰ ਤਾਂ ਮੇਰੇ ਹਿਸਾਬ ਨਾਲ ਉੱਲੀ ਹੈ।
ਬੰਦ ਸੀਗੀ ਇਹ, ਬੰਦ।
ਇਹ ਬਣਾ ਲਈ। ਆਹ ਨਾਲੀਆਂ ਦੇ ਵਿੱਚ ਹੀ ਤੁਸੀਂ ਇੱਥੋਂ ਹੀ ਨਾਲੇ ਪਾਣੀ ਭਰਦਾ।